ਕੋਈ ਕਹਿੰਦਾ ਸੀ ਸੱਤ ਸੌ ਦਾ ਸੂਟ, ਕੋਈ ਅੱਠ ਸੌ ਦਾ। ਕੱਲ ਵੀ ਸੌ ਸੌ ਦਿੱਤੇ ਤੇ ਅੱਜ ਵੀ ਢੇਰ ਲਾਣਾ ਸੌ ਸੌ ਦੇਈ ਜਾਂਦੇ ਹੋ।
ਭਾਜੀ ਸੌ ਸੌ ਰੁਪਏ ਦੇ ਰਿਹਾ। ਜੇ ਭੈਣ ਭਰਾ ਦੂਰੋਂ ਦੂਰ ਆ ਰਿਹਾ ਤਾਂ ਲੈ ਕੇ ਵੀ ਜਾ ਰਿਹਾ। ਇੱਧਰ ਬਿੱਲ ਬਣਦੇ ਪਏ ਸੌ ਸੌ ਰੁਪਏ ਸੂਟ। ਗੱਲਾਂ ਨਹੀਂ ਕਰਦੇ, ਫਾਇਦਾ ਦਿੰਨੇ ਆ ਫਾਇਦਾ ਭਾਜੀ।
ਸਾਰਾ ਬਾਜ਼ਾਰ ਵਿਹਲਾ ਬੈਠਾ ਤੇ ਬਾਬੇ ਦੀ ਹੱਟੀ ਤੇ ਮੇਲਾ ਲੱਗਾ। ਚਲੋ ਜੀ, ਸੌ ਸੌ ਰੁਪਏ ਦਾ ਸੂਟ ਦੇਤਾ, ਪੰਜਾਹ ਪੰਜਾਹ ਰੁਪਏ ਦੀਆਂ ਹੁੱਡੀਆਂ ਦੇਤੀਆਂ
ਸਾਢੇ ਤਿੰਨ ਮੀਟਰ ਦਾ ਕੁੜਤਾ ਪਜਾਮਾ ਪਿਓਰ ਕੋਟਨ ਦਾ, ਡੇਢ ਗਜ ਪਨੇ ਵਾਲਾ।
ਜੀ।
ਆਹ ਦੇਖੋ ਸਾਈਜ਼ ਤੇ ਕੱਪੜੇ ਦੀ ਕੁਆਲਿਟੀ ਦੇਖੋ, ਪਿਓਰ ਕੋਟਨ। ਭਾਜੀ ਹਜ਼ਾਰ ਰੁਪਏ ਦੇ ਚਾਰ ਕੁੜਤੇ ਪਜਾਮੇ, ਆ ਜਾਓ ਬਾਬੇ ਦੀ ਹੱਟੀ ਤੇ।
ਦੇਖੋ ਜਿਹੜੇ ਕਰੇਬ ਦੇ ਸੂਟ ਬਾਰਾਂ ਬਾਰਾਂ ਸੌ ਦੇ ਬਾਜ਼ਾਰ 'ਚ ਡੰਮੀਆਂ ਤੇ ਇੱਥੇ ਸਾਢੇ ਚਾਰ ਸੌ ਰੁਪਏ 'ਚ, ਚਾਰ ਸੌ ਪੰਜਾਹ ਰੁਪਏ ਦੇਣਾ, ਜਿਹੜਾ ਮਰਜ਼ੀ ਸੂਟ ਚੱਕ ਕੇ ਲੈ ਜਾਓ।
ਆਹ ਦੇਖੋ ਚਾਰ ਸੌ ਪੰਜਾਹ ਰੁਪਏ ਚ ਫੁੱਲ ਹੈਵੀ ਆਰਟੀਕਲ, ਆਹ ਲਓ ਦੁਪੱਟਾ ਨਾਲ।
ਰੇਟ
ਬਾਜ਼ਾਰਾਂ 'ਚ ਪੰਦਰਾਂ ਸੌ ਦਾ ਕੋਈ ਦਿੰਦਾ ਦੋ ਹਜ਼ਾਰ।
ਹੂੰ
ਪਿਓਰ ਔਰਗੈਂਜ਼ਾ ਦੇ ਪੰਜ ਸੌ ਰੁਪਏ ਦਾ ਸੂਟ ਭਾਜੀ,
ਦੇਖੋ ਜਿਹਨੇ ਵਿਆਹ ਸ਼ਾਦੀ ਲਈ ਕੱਪੜਾ ਦਾਜਬਰੀ ਦੇਣ ਲੈਣ ਕਰਨਾ, ਆ ਜਾਓ। ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਦੇ ਸੂਟ ਪੰਜ ਪੰਜ ਸੌ 'ਚ ਲੈ ਜਾਓ ਤੁਸੀਂ।
ਪੰਜ ਪੰਜ ਸੌ ਰੁਪਏ ਬਲੈਕ ਸੂਟ ਦੀ ਬਿਊਟੀ ਆ ਗਈ ਹੈ, ਸੈਲੀਬ੍ਰਿਟੀ ਪੰਜ ਪੰਜ ਸੌ ਰੁਪਏ। ਆਹ ਸੌਦਾ ਦੇਖ ਲਓ ਨੇੜੇ ਕਰਕੇ, ਮੈਂ ਕਹਿੰਦਾ ਹੈਂਡ ਵਰਕ ਨਾਲ ਲੱਦਿਆ ਹੋਇਆ ਪੀਸ, ਨਾਲ ਦੁਪੱਟਾ ਫੁੱਲ ਪਿਓਰ, ਰੰਗ ਵੀ ਮਿਲਣਗੇ ਚਾਰ ਚਾਰ, ਰੇਟ ਛੇ ਸੌ ਰੁਪਈਆ।
ਹਾਂਜੀ ਜੀ
ਆ ਚੱਕ ਲਓ ਛੇ ਸੌ ਰੁਪਈਏ। ਐਦਾਂ ਦੇ ਪਿਓਰ ਬ੍ਰਾਂਡਡ ਟਿਸ਼ੂ ਦੇ ਸੂਟ, ਠੀਕ ਹੈ ਜੀ, ਨਾ ਹਜ਼ਾਰ ਨਾ ਪੰਦਰਾਂ ਸੌ, ਛੇ ਸੌ ਰੁਪਈਏ।
ਹਾਂਜੀ
ਆ ਲਓ, ਆ ਪੀਸ ਦੇਖ ਲਓ, ਸੱਤ ਸੌ ਰੁਪਏ ਦਾ ਦਾਂਗੇ, ਪੂਰਾ ਚੈਲੰਜ ਆ ਰੇਟ ਦਾ।
ਹੂੰ ਹਰ ਤਰ੍ਹਾਂ ਦੇ ਰੰਗ ਮਿਲ ਜਾਣੇ ਆ ਸੱਤ ਸੱਤ ਸੌ ਰੁਪਏ ਦੇ ਵਿੱਚ।
ਪੰਦਰਾਂ ਪੰਦਰਾਂ ਸੌ ਦੇ ਹੈਵੀ ਟਿਸ਼ੂ ਦੇ ਸੂਟ ਸੱਤ ਸੌ ਰੁਪਈਏ।
ਮਤਲਬ ਸਤੰਬਰ ਸਤੰਬਰ ਦਾ ਸਾਰਾ ਮਹੀਨਾ ਇਦਾਂ ਹੀ ਚੱਲੂ ਕੰਮ
ਭਾਜੀ ਨਵਰਾਤਰੇ ਸ਼ੁਰੂ, ਜੈ ਮਾਤਾ ਦੀਆਂ ਨਾਲ ਲੈ ਕੇ ਕਰਤਾ ਪਟਾਕਾ ਪਾਤਾ ਰੇਟਾਂ ਦਾ।
ਜੀ।
ਕਰਵਾ ਚੌਥ ਸਪੈਸ਼ਲ ਸੂਟ, ਕੰਮ ਦੇਖੋ ਕਟਵਰਕ ਦੀ ਕਢਾਈ ਥੱਲੇ, ਕਿੰਨਾ ਹੈਵੀ ਪੀਸ।
ਹਾਂਜੀ ਜੀ
ਐਲੋ ਦੁਪੱਟਾ ਨਾਲ ਅੱਠ ਸੌ ਰੁਪਏ ਦਾ ਕਰਤਾ ਜੀ।
ਜੀ
ਦੇਖੋ ਭਾਜੀ ਪਿਓਰ ਓਰੀਜਨਲ ਸਿਲਕ ਦੇ ਸੂਟ ਦੁਪੱਟੇ ਨਾਲ ਭਾਜੀ ਬਾਈ ਸੌ ਪੱਚੀ ਸੌ ਰੁਪਏ ਦਾ ਸੂਟ।
ਹਾਂਜੀ
ਆ ਲੋ ਭਾਜੀ ਰੰਗ ਵੀ ਡਿਜ਼ਾਈਨ ਵੀ ਗਿਆਰਾਂ ਸੌ ਰੁਪਏ ਕਰਤਾ ਜੀ।
ਸੌ ਰੁਪਏ, ਸੌ ਰੁਪਏ, ਸੌ ਰੁਪਏ ਬਾਬੇ ਦੀ ਹੱਟੀ ਤੇ ਹੋ ਗਈ ਸੌ ਰੁਪਏ। ਬਈ ਕੋਈ ਕਹਿੰਦਾ ਸੀ ਸੱਤ ਸੌ ਦਾ ਸੂਟ, ਕੋਈ ਅੱਠ ਸੌ ਦਾ। ਕੱਲ ਵੀ ਸੌ ਸੌ ਦਿੱਤੇ ਤੇ ਅੱਜ ਵੀ ਢੇਰ ਲਾਣਾ ਸੌ ਸੌ ਦੇਈ ਜਾਂਦੇ ਹੋ।
ਭਾਜੀ ਸੌ ਸੌ ਰੁਪਏ ਦੇ ਰਿਹਾ। ਜੇ ਭੈਣ ਭਰਾ ਦੂਰੋਂ ਦੂਰ ਆ ਰਿਹਾ ਤਾਂ ਲੈ ਕੇ ਵੀ ਜਾ ਰਿਹਾ। ਇੱਧਰ ਬਿੱਲ ਬਣਦੇ ਪਏ ਸੌ ਸੌ ਰੁਪਏ ਸੂਟ। ਗੱਲਾਂ ਨਹੀਂ ਕਰਦੇ, ਫਾਇਦਾ ਦਿੰਨੇ ਆ ਫਾਇਦਾ ਭਾਜੀ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਏ? ਆਜੋ ਫਿਰ ਜਲਦੀ ਜਲਦੀ ਬਾਬੇ ਰੇਟ ਦੇ। ਐਤਵਾਰ ਵੱਡਾ ਬੈਨੀਫਿਟ ਹੋ ਰਿਹਾ ਭਾਜੀ। ਕੱਲ ਇੱਕ ਸਕੂਟਰੀ ਵੀ ਗਵਾਚ ਗਈ, ਉਹਦੇ ਪਰ ਵੀ ਦੱਸ ਦਈਏ ਵੀ ਕੋਈ ਭੈਣ ਆਪਣੀ ਸਕੂਟਰੀ ਛੱਡ ਗਈ, ਦੂਜੇ ਲੈ ਗਈ, ਭਾਈ ਉਹ ਵਾਪਸ ਕਰ ਜਾਓ, ਬਾਅਦ ਚੋਂ ਅਗਲੇ ਨੂੰ ਵੀ ਪ੍ਰੋਬਲਮ ਹੈ, ਤੁਹਾਨੂੰ ਵੀ ਪ੍ਰੋਬਲਮ ਹੈ।
ਸੋ ਦੇਖੋ ਸਾਰਾ ਬਾਜ਼ਾਰ ਵਿਹਲਾ ਬੈਠਾ ਤੇ ਬਾਬੇ ਦੀ ਹੱਟੀ ਤੇ ਮੇਲਾ ਲੱਗਾ। ਅੱਜ ਤੁਹਾਡੇ ਵੱਡੇ ਫਾਇਦੇ ਕਰ ਦੇਣੇ ਆ।
ਇੱਧਰ ਦੇਖੋ ਭਾਜੀ ਸੌ ਰੁਪਏ ਦਾ ਸੂਟ ਤੇ ਟੀ-ਸ਼ਰਟਾਂ ਕਰਤੀਆਂ ਪੰਜਾਹ ਪੰਜਾਹ ਰੁਪਏ ਭਾਜੀ।
ਚਲੋ ਜੀ, ਸੌ ਸੌ ਰੁਪਏ ਦਾ ਸੂਟ ਦੇਤਾ, ਪੰਜਾਹ ਪੰਜਾਹ ਰੁਪਏ ਦੀਆਂ ਹੁੱਡੀਆਂ ਦੇਤੀਆਂ।
ਆ ਲਓ ਭਾਜੀ ਹਜ਼ਾਰ ਦੇ ਚਾਰ ਕੁੜਤੇ ਪਜਾਮੇ ਵੀ ਦੇ ਦਿੱਤੇ।
ਢਾਈ ਸੌ ਰੁਪਏ ਦਾ ਕੁੜਤਾ ਪਜਾਮਾ,
ਸਭ ਤੋਂ ਵੱਡੀ ਗੱਲ, ਸਾਢੇ ਤਿੰਨ ਮੀਟਰ ਦਾ ਕੁੜਤਾ ਪਜਾਮਾ,
ਜਿਹੜਾ ਬਾਜ਼ਾਰ 'ਚ ਘੱਟੋ ਘੱਟ ਅੱਠ ਨੌ ਸੌ ਦਾ ਇੱਕ ਮਿਲਦਾ
ਸਾਢੇ ਤਿੰਨ ਮੀਟਰ ਦਾ ਕੁੜਤਾ ਪਜਾਮਾ ਪਿਓਰ ਕੋਟਨ ਦਾ, ਡੇਢ ਗਜ ਪਨੇ ਵਾਲਾ।
ਜੀ।
ਆਹ ਦੇਖੋ ਸਾਈਜ਼ ਤੇ ਕੱਪੜੇ ਦੀ ਕੁਆਲਿਟੀ ਦੇਖੋ, ਪਿਓਰ ਕੋਟਨ ਭਾਜੀ। ਹਜ਼ਾਰ ਰੁਪਏ ਦੇ ਚਾਰ ਕੁੜਤੇ ਪਜਾਮੇ, ਆ ਜਾਓ ਬਾਬੇ ਦੀ ਹੱਟੀ ਤੇ।
ਸੋ ਬਾਜ਼ਾਰ 'ਚ ਕੋਈ ਸੱਤ ਸੌ ਅੱਠ ਸੌ ਖਰਚਣ ਦੀ ਲੋੜ ਨਹੀਂ, ਬਾਬੇ ਦੀ ਹੱਟੀ ਤੇ ਆ ਜਾਓ, ਇੱਕ ਹਜ਼ਾਰ ਦੇ ਚਾਰ ਕੁੜਤੇ ਪਜਾਮੇ ਲੈ ਜਾਓ, ਢਾਈ ਸੌ ਰੁਪਏ ਦਾ ਕੁੜਤਾ ਪਜਾਮਾ। ਇੱਧਰ ਦੇਖੋ ਤੁਸੀਂ, ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਵਾਲੇ ਸਾਢੇ ਚਾਰ ਸੌ ਹੀ ਦੇਣੇ ਅੱਜ, ਤੇ ਜਿਹੜੇ ਪੰਜ ਪੰਜ ਹਜ਼ਾਰ ਦੇ ਸੂਟ ਉਹ ਦੋ ਦੋ ਹਜ਼ਾਰ 'ਚ ਵੀ ਦੇਣੇ ਆ।
ਮੈਂ ਕਿਹਾ ਭਾਜੀ ਅਜੇ ਵੱਡਾ ਫਾਇਦਾ ਕਰਨ ਲੱਗਾ, ਚੀਜ਼ਾਂ ਦਿਖਾਣ ਲੱਗਾ ਇੱਕ ਤੋਂ ਇੱਕ। ਆ ਜਾਓ ਇਹਨੂੰ, ਆਹ ਦੇਖ ਲਓ ਸੌਦੇ, ਮਜ਼ਾ ਆ ਜਾਊਗਾ, ਤਬੀਅਤ ਖੁਸ਼ ਹੋ ਜੂਗੀ। ਮਤਲਬ ਨੇਰੀਆਂ ਕਰਤੀਆਂ ਨੇਰੀਆਂ ਭਾਜੀ।
ਹਾਂਜੀ
ਆਹ ਦੇਖੋ ਔਰਗੈਂਜ਼ਾ ਦੇ ਸੂਟ ਦੁਪੱਟੇ ਮਿਰਰ ਵਰਕ ਦੇ ਨਾਲ।
ਹਾਂਜੀ
ਆਹ ਲੋ ਭਾਜੀ ਪੀਸ ਦੇਖੋ ਤੁਸੀਂ, ਔਰਗੈਂਜ਼ਾ ਦੇ ਨਾਲ ਮਿਰਰ ਵਰਕ ਕੀਤਾ ਹੋਇਆ।
ਜੀ।
ਇਹ ਚ ਰੰਗ ਆਣਗੇ ਐਦਾਂ ਦੇ ਡਿਜੀਟਲ ਦੁਪੱਟੇ ਸੂਟ। ਆਹ ਦੇਖੋ, ਆਹ ਦੇਖੋ ਭਾਜੀ ਪੀਸ, ਓਏ ਹੋਏ ਹੋਏ ਹੋਏ, ਰੂਹ ਖੁਸ਼ ਹੋ ਜਾਏਗੀ ਭਾਜੀ।
ਬਾਰਾਂ ਸੌ ਕਿ ਪੰਦਰਾਂ ਸੌ?
ਵੱਡਾ ਫਾਇਦਾ ਦੇਣ ਲੱਗਾ ਭਾਜੀ, ਪੰਜ ਸੌ ਰੁਪਏ।
ਪੰਜ ਸੌ ਰੁਪਏ ਸੂਟ ਕਰਦਾ। ਹਾਂ, ਆਹ ਦੇਖੋ, ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਬਾਜ਼ਾਰ 'ਚ, ਬਾਬੇ ਦੀ ਹੱਟੀ ਤੇ ਪੰਜ ਪੰਜ ਸੌ ਰੁਪਏ 'ਚ ਲੈ ਜਾਓ।
ਆ ਲੋ ਪੰਜ ਸੌ ਰੁਪਏ ਸੂਟ ਲਓ।
ਆਹ
ਆਹ ਦੇਖ ਲਓ ਭਾਜੀ ਔਰਗੈਂਜ਼ਾ ਦੇ ਸੂਟ ਦੁਪੱਟੇ।
ਹਾਂਜੀ,
ਆਹ ਦੇਖੋ piece digital organza mirror work ਦੇ ਨਾਲ ਪੰਜ ਪੰਜ ਸੌ ਰੁਪਏ ਕਰਤੀ ਹੈ ਜੀ।
ਆਹ ਵੀ ਦੇਖੋ, ਕੋਈ ਪੰਦਰਾਂ ਸੌ ਨਹੀਂ, ਕੋਈ ਬਾਰਾਂ ਸੌ ਨਹੀਂ, ਪੰਜ ਸੌ ਰੁਪਏ ਦੇਣਾ। ਇਹਦੇ ਵਿੱਚ ਜਿੰਨੇ ਮਰਜ਼ੀ ਸੂਟ ਲੈ ਜਾਓ ਤੁਸੀਂ।
ਆਹ ਦੇਖੋ ਭਾਜੀ ਚਾਰ ਚਾਰ ਕਲਰ। ਆਹ ਲਓ ਪੰਜ ਪੰਜ ਸੌ ਰੁਪਏ ਸੂਟ। ਆਹ ਦੇਖੋ ਔਰਗੈਂਜ਼ਾ ਦੇ ਮਿਰਰ ਵਰਕ ਵਾਲੇ ਸੂਟ
ਦੇਖੋ, ਜਿਹਨੇ ਵਿਆਹ ਸ਼ਾਦੀ ਲਈ ਕੱਪੜਾ ਦਾਜਬਰੀ ਦੇਣ ਲੈਣ ਕਰਨਾ, ਆ ਜਾਓ, ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਦੇ ਸੂਟ ਪੰਜ ਪੰਜ ਸੌ 'ਚ ਲੈ ਜਾਓ ਤੁਸੀਂ।
ਪੰਜ ਪੰਜ ਸੌ ਧਮਾਕਾ ਕਰਤਾ ਭਾਜੀ। ਆ ਦੇਖੋ ਲਓ ਜੀ ਧਮਾਕੇ,
ਚਾਹੇ ਇੱਕ ਲੈ ਜਾਓ, ਚਾਹੇ ਦੋ ਲੈ ਜਾਓ, ਰੰਗ ਵੀ ਬਹੁਤ ਆ ਤੇ ਡਿਜ਼ਾਈਨ ਵੀ ਬਹੁਤ ਆ।
ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਧਮਾਕਾ, ਨਵੇਂ ਤੋਂ ਨਵਾਂ ਬਲਾਸਟ, ਨਵੇਂ ਤੋਂ ਨਵੀਂ ਚੀਜ਼। ਆਹ ਦੇਖੋ, ਓਏ ਹੋਏ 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 ਭਾਜੀ ਕਲਰ ਚਾਰਟ ਦੇਖੋ ਤੁਸੀਂ ਐਦਾਂ ਦੇ ਸੂਟ।
ਹਾਂਜੀ,
ਆਹ ਦੇਖੋ ਪੀਸ ਬਣਿਆ ਹੋਇਆ ਪਿਓਰ ਔਰਗੈਂਜ਼ਾ ਦੇ ਪੰਜ ਸੌ ਰੁਪਏ ਦਾ ਸੂਟ ਭਾਜੀ।
ਇਹ ਪੰਜ ਸੌ 'ਚ ਹੈ ਨਾ। ਆਹ ਦੇਖੋ, ਔਰਗੈਂਜ਼ਾ ਦੇ ਵਿੱਚ ਲੈਣੇ ਤਾਂ ਪੰਜ ਪੰਜ ਸੌ ਦੇ ਵਿੱਚ ਦੇ ਦੇਣੇ ਤੁਹਾਨੂੰ।
ਆਹ ਲੋ, ਆਹ ਦੇਖੋ ਚੀਜ਼ਾਂ ਭਾਜੀ, ਇੱਕ ਤੋਂ ਇੱਕ ਕਲਾਸ ਪੀਸ ਆ ਗਏ ਜੇ ਹੈਂਡ ਵਰਕ ਦੇ ਨਾਲ, ਐਦਾਂ ਦੇ ਪਿਓਰ ਬ੍ਰਾਂਡਡ ਟਿਸ਼ੂ ਦੇ ਸੂਟ।
ਹਾਂਜੀ,
ਠੀਕ ਹੈ ਜੀ, ਨਾ ਹਜ਼ਾਰ ਨਾ ਪੰਦਰਾਂ ਸੌ, ਛੇ ਸੌ ਰੁਪਏ। ਆਹ ਲੋ,
ਦੇਖੋ, ਛੇ ਸੌ ਰੁਪਏ ਦੇ ਵਿੱਚ ਨਾਲ ਦੀ ਨਾਲ ਵੀਡੀਓ 'ਚ ਖੋਲੀ ਜਾਂਦੇ ਆ, ਨਾਲ ਦੀ ਨਾਲ ਦੇਈ ਵੀ ਜਾਂਦੇ ਆ।
ਆਹ ਦੇਖੋ ਰੈੱਡ ਸੂਟ ਧਮਾਕਾ, ਓਏ ਹੋਏ ਹੋਏ ਹੋਏ, ਕਰਵਾ ਚੌਥ ਸਪੈਸ਼ਲ ਸੂਟ। ਕੰਮ ਦੇਖੋ ਕਟਵਰਕ ਦੀ ਕਢਾਈ ਥੱਲੇ, ਕਿੰਨਾ ਹੈਵੀ ਪੀਸ।
ਹਾਂਜੀ ਜੀ
ਆਹ ਲੋ ਦੁਪੱਟਾ ਨਾਲ।
ਜੀ।
ਆਹ ਦੇਖੋ ਭਾਜੀ ਅੱਠ ਸੌ ਰੁਪਏ ਦਾ ਕਰਤਾ ਜੀ।
ਦੇਖੋ, ਕਰਵਾ ਚੌਥ ਲਈ ਵੈਡਿੰਗ ਸੂਟ ਲੈਣਾ ਆ ਲੈ ਜਾਓ, ਕੋਈ ਦੋ ਹਜ਼ਾਰ ਨਹੀਂ, ਅੱਠ ਅੱਠ ਸੌ ਰੁਪਏ ਦੇ ਵਿੱਚ ਦੇ ਦੇਣੇ ਆ।
ਆਹ ਦੇਖੋ ਭਾਜੀ ਪੀਸ, ਮਸਲੀਨ ਦਾ ਸੂਟ ਦੁਪੱਟਾ, ਰੋਜ਼ ਨਵੀਂ ਵੈਰਾਈਟੀ।
ਹਾਂਜੀ,
ਆਹ ਦੇਖੋ, ਆਹ ਲੋ ਦੁਪੱਟਾ ਦੇਖੋ ਨਾਲ, ਇੱਕ ਤੋਂ ਇੱਕ ਕਲਰ ਚਾਰਟ, ਚਾਰ ਸੌ ਰੁਪਏ।
ਚਾਰ ਸੌ ਰੁਪਏ ਜਹਾਂ।
ਬਿਲਕੁਲ ਭਾਜੀ।
ਲਓ ਚੱਕ ਲਓ। ਦੇਖੋ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਚਾਹੇ ਤੁਸੀਂ ਦਾਜ ਦਾ ਕੱਪੜਾ ਨਾ ਆ ਕੇ ਲੈ ਜਾਓ, ਵੱਡੇ ਫਾਇਦੇ ਬਾਬੇ ਦੀ ਹੱਟੀ।
ਭਾਜੀ ਪੰਦਰਾਂ ਪੰਦਰਾਂ ਸੌ ਦੇ ਹੈਵੀ ਟਿਸ਼ੂ ਦੇ ਸੂਟ, ਫੁੱਲ ਹੈਵੀ ਸੂਟ ਨਾਲ ਦੁਪੱਟਾ। ਆਹ ਦੇਖ ਲਓ, ਵੱਡਾ ਫੇਰਾ ਕਰਨ ਜਾ ਰਹੇ ਆ ਭਾਜੀ।
ਹਾਂਜੀ,
ਇਹ ਲੋ ਸੱਤ ਸੌ ਰੁਪਏ।
ਮਤਲਬ ਸਤੰਬਰ ਦਾ ਸਾਰਾ ਮਹੀਨਾ ਇਦਾਂ ਹੀ ਚੱਲੂ ਕੰਮ
ਭਾਜੀ। ਨਵਰਾਤਰੇ ਸ਼ੁਰੂ, ਜੈ ਮਾਤਾ ਦੀਆਂ ਨਾਲ ਲੈ ਕੇ ਕਰਤਾ ਪਟਾਕਾ ਪਾਤਾ ਰੇਟਾਂ ਦਾ ਆਹ ਚੱਕੋ ਭਾਜੀ ਸੱਤ ਸੌ ਰੁਪਏ।
ਜੀ।
ਕੰਮ ਦੇਖ ਲਓ ਕੀਤਾ ਹੋਇਆ, ਦੁਪੱਟਾ ਨਾਲ ਤੇ ਕਲਰ ਚਾਰ, ਫੁੱਲ ਹੈਵੀ ਸੂਟ ਅੱਠ ਸੌ ਰੁਪਏ ਭਾਜੀ।
ਆ ਵੀ ਚੈੱਕ ਕਰ ਲਓ, ਸਤਾਰਾਂ ਅਠਾਰਾਂ ਸੌ ਰੁਪਈਆ ਬਾਜ਼ਾਰ ਡੰਮੀ ਤੇ ਲਾ ਕੇ ਬਾਬੇ ਦੀ ਹੱਟੀ ਨੇ ਅੱਠ ਸੌ ਰੁਪਏ ਚ ਦੇਤਾ ਇਹ
ਆਹ ਜੀ piece full heavy hand work ਨਾਲ ਆਹ ਸੌਦਾ ਦੇਖ ਲਓ ਨੇੜੇ ਕਰਕੇ, ਮੈਂ ਕਹਿੰਦਾ ਹੈਂਡ ਵਰਕ ਨਾਲ ਲੱਦਿਆ ਹੋਇਆ ਪੀਸ, ਨਾਲ ਦੁਪੱਟਾ ਫੁੱਲ ਪਿਓਰ, ਰੰਗ ਵੀ ਮਿਲਣਗੇ ਚਾਰ ਚਾਰ, ਰੇਟ ਛੇ ਸੌ ਰੁਪਈਆ।
ਜੀ। ਹਾਂਜੀ ਜੀ। ਲਓ ਆ ਦੋ ਸੌ ਰੁਪਈਆ ਹੋਰ ਘਟਾਤਾ ਸੂਟ ਦਾ, ਅੱਠ ਸੌ ਰੁਪਏ ਰਹੀ ਛੇ ਸੌ ਚ ਕਰਤਾ।
ਆਹ ਚੱਕੋ ਛੇ ਸੌ ਰੁਪਈਆ। ਆਹ ਲਓ ਜੀ ਪਿਓਰ ਕਰੇਵ ਨੈਚੁਰਲ ਦੇ ਹੈਵੀ ਹੈਂਡ ਵਰਕ, ਡਿਜ਼ਾਈਨ ਇੱਕ ਤੋਂ ਇੱਕ ਮਿਲ ਜਾਣਗੇ, ਰੰਗ ਇੱਕ ਤੋਂ ਇੱਕ ਮਿਲ ਜਾਣਗੇ।
ਹੂੰ
ਰੇਟਾਂ ਦਾ ਵੱਡਾ ਫਾਇਦਾ, ਵੱਡਾ ਧਮਾਕਾ, ਸੁਪਰ ਨਾਲੋਂ ਵੀ ਉੱਪਰ ਦੇ ਆਰਟੀਕਲ ਭਾਜੀ ਚਾਰ ਸੌ ਦੇ ਪੰਜਾਹ ਰੁਪਏ।
ਦੇਖੋ ਜਿਹੜੇ ਕਰੇਬ ਦੇ ਸੂਟ ਬਾਰਾਂ ਬਾਰਾਂ ਸੌ ਦੇ ਬਾਜ਼ਾਰ 'ਚ ਡੰਮੀਆਂ ਤੇ ਇੱਥੇ ਸਾਢੇ ਚਾਰ ਸੌ ਰੁਪਏ 'ਚ, ਚਾਰ ਸੌ ਪੰਜਾਹ ਰੁਪਏ ਦੇਣਾ, ਜਿਹੜਾ ਮਰਜ਼ੀ ਸੂਟ ਚੱਕ ਕੇ ਲੈ ਜਾਓ ਇੱਥੋਂ।
ਆਹ ਦੇਖੋ ਚਾਰ ਸੌ ਪੰਜਾਹ ਰੁਪਏ ਚ। ਆਹ ਦੇਖੋ ਪੀਸ, ਆਹ ਲਓ ਚਾਰ ਸੌ ਪੰਜਾਹ ਰੁਪਏ,
ਸੋ ਇਹਦੇ ਵਿੱਚ ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ, ਛੇਤੀ ਆ ਜਾਓ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ।
ਚਾਰ ਸੌ ਪੰਜਾਹ ਰੁਪਏ ਭਾਜੀ।
ਦੇਖੋ ਚਾਰ ਸੌ ਪੰਜਾਹ ਰੁਪਏ 'ਚ ਸੂਟ ਲੈ ਜਾਓ ਜਿੰਨੇ ਮਰਜ਼ੀ ਚਾਰ ਸੌ ਪੰਜਾਹ 'ਚ।
ਆਹ ਲਓ ਜੀ ਪਿਓਰ ਔਰਗੈਂਜ਼ਾ ਤੇ ਵਰਕ ਦੇ ਨਾਲ ਡਿਜੀਟਲ ਚ ਭਾਜੀ, ਸੁਪਰ ਤੋਂ ਉੱਪਰ ਦਾ ਆਰਟੀਕਲ ਅੱਠ ਸੌ ਰੁਪਏ।
ਆਹ ਤੁਸੀਂ ਚੈੱਕ ਕਰ ਲਓ, ਪ੍ਰੋਪਰ ਕੰਮ ਹੋਇਆ ਔਰਗੈਂਜ਼ਾ ਦੇ ਉੱਤੇ। ਅੱਠ ਸੌ ਰੁਪਏ ਸੂਟ ਕਿਸੇ ਨੇ ਦੇਣਾ ਨਹੀਂ, ਬਾਬੇ ਦੀ ਹੱਟੀ ਲੈ ਜਾਓ ਜਿੰਨੇ ਮਰਜ਼ੀ।
ਦੇਖੋ ਭਾਜੀ ਪਿਓਰ ਓਰੀਜਨਲ ਸਿਲਕ ਦੇ ਸੂਟ ਦੁਪੱਟੇ ਨਾਲ ਭਾਜੀ ਬਾਈ ਸੌ ਪੱਚੀ ਸੌ ਰੁਪਏ ਦਾ ਸੂਟ।
ਹਾਂਜੀ,
ਆ ਲਓ ਭਾਜੀ ਰੰਗ ਵੀ ਡਿਜ਼ਾਈਨ ਵੀ ਗਿਆਰਾਂ ਸੌ ਰੁਪਏ ਕਰਤਾ ਜੀ,
ਮਤਲਬ ਰੇਟ ਅੱਧੇ ਕਰ ਦਿੱਤੇ ਆ।
ਧਮਾਕਾ ਪਾਤਾ ਭਾਜੀ ਗਿਆਰਾਂ ਸੌ ਰੁਪਏ।
ਬਾਈ ਬਾਈ ਸੌ, ਪੱਚੀ ਪੱਚੀ ਸੌ ਦੇ ਸੂਟ ਵੀ ਗਿਆਰਾਂ ਸੌ ਚ। ਆਹ ਦੇਖੋ ਨਾਲ ਹੀ ਖੋਲ ਤੇ ਨਾਲ ਹੀ ਦੇਤੇ, ਰੰਗ ਵੀ ਬੜੇ ਸੋਹਣੇ ਆ। ਆ ਲਓ, ਆ ਲਓ ਜੀ।
ਆਹ ਦੇਖੋ ਭਾਜੀ ਪੀਸ ਇੱਕ ਤੋਂ ਇੱਕ ਆ ਰਿਹਾ ਜੇ, ਸੁਪਰ ਨਾਲੋਂ ਉੱਪਰ ਦੀਆਂ ਆਈਟਮਾਂ ਆ ਗਈਆਂ। ਇੰਨਾ ਹੈਵੀ ਸੂਟ ਦੇ ਨਾਲ ਵੱਡਾ ਫਾਇਦਾ। ਆ ਲੋ ਜੀ ਦੁਪੱਟਾ ਦੇਖੋ ਤੁਸੀਂ ਭਾਜੀ ਹਜ਼ਾਰ ਰੁਪਏ ਕਰਤਾ ਜੀ,
ਸੋ ਤੁਸੀਂ ਚੈੱਕ ਕਰੋ, ਜਿਹਨੇ ਵਿਆਹ ਸ਼ਾਦੀ ਦਾ ਦਾਜ ਦਾ ਕੱਪੜਾ ਪੰਜਾਹ ਹਜ਼ਾਰ ਰੁਪਏ ਦਾ ਬਾਜ਼ਾਰ 'ਚ ਲੈਣਾ, ਬਾਬੇ ਦੀ ਹੱਟੀ ਤੋਂ ਵੀਹ ਬਾਈ ਹਜ਼ਾਰ ਦੇਵਾਂਗੇ।
ਹਜ਼ਾਰ ਰੁਪਏ ਦੇ ਕਲਰ ਵੀ ਨਾਲ ਨੇ।
ਆਹ ਦੇਖੋ ਪੀਸ ਅੱਠ ਅੱਠ ਸੌ ਰੁਪਏ 'ਚ, ਇੱਕ ਤੋਂ ਇੱਕ ਔਰਗੈਂਜ਼ਾ ਦੇ ਸੂਟ ਦੁਪੱਟੇ, ਨਵੇਂ ਤੋਂ ਨਵਾਂ ਫਾਇਦਾ ਤੇ ਨਵੇਂ ਤੋਂ ਨਵਾਂ ਧਮਾਕਾ। ਆਹ ਦੇਖੋ,
ਸੋ ਜਿਹੜੇ ਰੀਸੇਲਰ ਦੁਕਾਨਦਾਰ, ਉਹਨਾਂ ਨੂੰ ਸੈੱਟ ਬਾਏ ਸੈੱਟ ਲੈਣ ਦੀ ਲੋੜ ਤੇ ਨਹੀਂ,
ਕੱਲਾ ਕੱਲਾ ਸੂਟ ਲੈ ਜਾਓ ਭਾਜੀ, ਕੱਲਾ ਕੱਲਾ, ਇੱਕ ਇੱਕ ਲੈ ਜਾਓ ਜੀ, ਕੋਈ ਚੱਕਰ ਹੀ ਨਹੀਂਗਾ।
ਭਾਵੇਂ ਇੱਕ ਇੱਕ ਕੱਢ ਕੇ ਲੈ ਜਾਓ।
ਪੀਸ ਦੇਖ ਲਓ, ਐਦਾਂ ਦਾ ਸੂਟ, ਇਦਾਂ ਦਾ ਹੈਵੀ ਦੁਪੱਟਾ ਭਾਜੀ ਸੱਤ ਸੌ ਰੁਪਏ 'ਚ ਕਿਤੇ ਨਹੀਂ ਮਿਲਣਾ ਜੇ।
ਆਹ ਦੇਖੋ, ਸੱਤ ਸੌ ਦਾ ਸੂਟ ਆ ਤੇ ਇੱਧਰ ਰੌਲਾ ਪੈ ਗਿਆ ਬਹੁਤ। ਹੋਰ ਆ ਜਿਹੜਾ ਭਰਾਵਾ, ਸੂਟ ਨਾ ਪਾੜ ਦਿਓ।
ਆਹ ਲਓ ਜੀ, ਚੋਕਲੇਟ ਦੇ ਉੱਪਰ ਭਾਜੀ ਚੀਜ਼ਾਂ ਦੇਖੋ, ਡਿਜ਼ਾਈਨਿੰਗਾਂ ਦੇਖੋ ਭਾਜੀ, ਸੁਪਰ ਡੂਪਰ ਹਿੱਟ ਧਮਾਕੇ ਦੇ ਰਹੇ ਆ ਬਾਰਾਂ ਬਾਰਾਂ ਸੌ ਦੇ ਸੂਟ।
ਕੱਪੜਾ ਬੜਾ ਸੋਹਣਾ ਨਾਲ।
ਆਹ ਦੇਖੋ ਛੇ ਸੌ ਰੁਪਏ,
ਆਹ ਚੈੱਕ ਕਰੋ ਜੀ, ਬਾਰਾਂ ਸੌ ਪੰਦਰਾਂ ਸੌ ਦਾ ਸੂਟ ਆ, ਆਹ ਛੇ ਸੌ ਰੁਪਏ ਚ ਲੈ ਜਾਓ, ਛੇ ਸੌ ਰੁਪਏ ਚ।
ਆਹ ਲਓ ਛੇ ਸੌ ਰੁਪਏ, ਆਹ ਚੱਕੋ ਛੇ ਸੌ ਰੁਪਏ। ਉਹ ਭਾਜੀ ਛੇ ਸੌ ਰੁਪਏ ਡਿਜ਼ਾਈਨਰ ਪੀਸ ਲਓ, ਆਹ ਚੱਕ ਲਓ ਛੇ ਸੌ ਰੁਪਏ।
ਹਾਂਜੀ,
ਆਹ ਦੇਖੋ ਪੀਸ ਪਿਓਰ ਓਰੀਜਨਲ ਮਸਲੀਨ ਤੇ ਸਲਵਾਰ ਦੇ ਪੌਂਚੇ ਬਾਜੂ ਕੱਢੇ, ਦੁਪੱਟੇ ਫੁੱਲ ਪਿਓਰ ਦੇ, ਡਿਜ਼ਾਈਨ ਇੱਕ ਤੋਂ ਇੱਕ ਦਾ ਰੇਟ ਕਰਤਾ ਪੰਜ ਸੌ,
ਨਾ ਪੰਦਰਾਂ ਸੌ ਨਾ ਸੋਲਾਂ ਸੌ, ਪੰਜ ਸੌ ਦੇ ਵਿੱਚ।
ਪੰਜ ਸੌ ਸੈਲੀਬ੍ਰਿਟੀ ਆਰਟੀਕਲ ਪੰਜ ਸੌ, ਪੰਜ ਸੌ ਰੁਪਏ।
ਆਹ ਚੱਕੋ ਮਸਲੀਨ ਦੇ ਸੂਟ,
ਉਹ ਭਾਜੀ ਫੋਟੋ ਵਾਲੇ ਆਰਟੀਕਲ ਇਦਾਂ ਦੇ ਡਿਜ਼ਾਈਨਰ ਪੰਜ ਪੰਜ ਸੌ ਰੁਪਏ।
ਮੋੜ ਵਾਲੇ ਪੀਸ, ਬੁਟੀਕਾਂ ਵਾਲੇ ਵੀ ਪੰਜ ਪੰਜ ਸੌ ਚ ਕਰਤੇ। ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਵਾਲੇ ਮਸਲੀਨ ਦੇ ਸੂਟ ਪੰਜ ਪੰਜ ਸੌ ਚ।
ਆਹ ਦੇਖੋ ਜੀ ਪੀਸ ਜਰਾ ਫੁੱਲ ਹੈਵੀ ਆਰਟੀਕਲ, ਆਹ ਲਓ ਦੁਪੱਟਾ ਨਾਲ, ਬਾਜ਼ਾਰ ਵਿੱਚ ਪੰਦਰਾਂ ਸੌ ਦੇ ਕੋਈ ਦਿੰਦਾ ਦੋ ਹਜ਼ਾਰ।
ਰੇਟ ਹੂੰ
ਆਹ ਦੇਖੋ ਖਾਣੇ ਵਾਲੇ ਖਾਨੇ ਰੱਖਦਿਆਂ ਦੇ ਰੱਖਦੇ ਕੀ ਕਹਿੰਦਾ ਉਹਨਾਂ ਨੂੰ। ਆਹ ਦੇਖੋ ਪੰਜ ਪੰਜ ਸੌ ਰੁਪਏ ਕਰਤੇ ਜੀ,
ਦੇਖੋ, ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਪਾਰਟੀ ਵੇਅਰ ਸੂਟ ਪੰਜ ਪੰਜ ਸੌ ਚ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਬਾਬੇ ਦੀ ਹੱਟੀ ਤੋਂ।
ਆਹ ਚੱਕੋ ਪੰਜ ਪੰਜ ਸੌ ਰੁਪਏ, ਪੰਜ ਪੰਜ ਸੌ ਚ। ਆਹ ਚੱਕੋ ਪੰਜ ਪੰਜ ਸੌ ਰੁਪਏ।
ਪੰਜ ਪੰਜ ਸੌ ਰੁਪਏ ਦੇਣਾ, ਜਿਹਨੇ ਲੈਣਾ ਲੈ ਲਓ, ਵੀਡੀਓ ਤੋਂ ਬਾਅਦ ਮਿਲਣਾ ਨਹੀਂ ਮਾਲ।
ਭਾਜੀ ਮੈਂ ਕਹਿੰਦਾ ਆਹ ਕੱਪੜਾ ਦਿਖਾਓ ਮੇਰੀਆਂ ਭੈਣਾਂ ਨੂੰ ਜਰਾ, ਭੈਣ ਜੀ ਹੱਥ ਲਾਓ ਤਾਂ ਕੱਪੜਾ ਹੈ ਕਿ ਨਹੀਂ ਹੈ ਮਲਾਈ। ਇਹ ਬਾਜ਼ਾਰ 'ਚ ਕੋਈ ਦੋ ਸੌ ਰੁਪਏ ਮੀਟਰ, ਕੋਈ ਡੇਢ ਸੌ ਰੁਪਏ ਮੀਟਰ ਦਿੰਦਾ ਪਿਓਰ ਗੋਲਡ ਵਰਕ ਦੇ ਸੂਟ।
ਹਾਂਜੀ,
ਲਿਆ ਵੀਰੇ, ਆਪਾਂ ਵੱਡੀ ਆਫਰ ਦੇਣ ਲੱਗਿਆ, ਲਿਆ ਵੀ ਚੱਕੋ ਤਿੰਨ ਸੌ ਰੁਪਏ ਦਾ ਸੂਟ, ਆਹ ਚੱਕੋ ਤਿੰਨ ਸੌ ਦਾ ਸੂਟ
ਤਿੰਨ ਸੌ ਦਾ ਸੂਟ। ਆਹ ਦੇਖੋ, ਲੁੱਟ ਹੀ ਪੈ ਗਈ ਆ। ਜਿਹੜੇ ਬਾਜ਼ਾਰਾਂ ਦੇ ਵਿੱਚ ਅੱਠ ਅੱਠ ਸੌ, ਨੌ ਨੌ ਸੌ ਦੇ ਸੂਟ ਬਾਬੇ ਨੇ ਤਿੰਨ ਤਿੰਨ ਸੌ ਚ ਕਰਤੇ।
ਭਾਜੀ, ਤਿੰਨ ਤਿੰਨ ਸੌ ਜਾ ਦੇਖੋ, ਆਹ ਦੇਖੋ ਤਿੰਨ ਤਿੰਨ ਸੌ ਰੁਪਏ,
ਆਹ ਲਓ, ਲੈ ਜਾਓ, ਜਿੰਨਾ ਮਰਜ਼ੀ ਚੱਕ ਕੇ ਲੈ ਜਾਓ, ਤਿੰਨ ਤਿੰਨ ਸੌ ਰੁਪਏ ਚ।
ਤਿੰਨ ਤਿੰਨ ਸੌ ਰੁਪਏ ਜਾ ਲਓ ਜੀ।
ਚੱਕੋ ਚੱਕੋ,
ਚੱਕੀ ਚਲੋ, ਪੰਜ ਪੰਜ ਮੀਟਰ ਕੱਪੜਾ ਪੂਰਾ ਮਿਲੂਗਾ ਕੁਆਲਿਟੀ ਦੇ ਨਾਲ ਭਾਜੀ, ਕੱਪੜੇ ਦੀ ਗਾਰੰਟੀ, ਰੰਗ ਖਰਾਬ ਹੋ ਜਾਏ ਬੋਰਾ ਜੇ ਵਾਪਸ।
ਆਹ ਲਓ।
ਆ ਲਓ ਭਾਜੀ, ਵੱਡਾ ਫਾਇਦਾ ਹੋਰ ਇੱਕ ਕਰਨ ਲੱਗੇ ਆ,
ਹਾਂਜੀ
ਪੰਦਰਾਂ ਸੌ ਦੋ ਹਜ਼ਾਰ ਰੁਪਏ ਤੋਂ ਘੱਟ ਕਰੇਬ ਨਹੀਂ ਮਿਲਦੀ।
ਹਾਂਜੀ
ਆਹ ਪੀਸ ਦੇਖੋ ਕਿੰਨਾ ਹੈਵੀ ਆ, ਠੀਕ ਹੈ ਜੀ, ਚਨੌਨ ਦਾ ਦੁਪੱਟਾ ਫੁੱਲ ਸਾਈਜ਼, ਵੱਡਾ ਫਾਇਦਾ ਲਓ ਸਾਢੇ ਛੇ ਸੌ ਰੁਪਏ ਸੂਟ ਦੁਪੱਟਾ,
ਹਾਂਜੀ, ਆ ਚੱਕੋ ਸਾਢੇ ਛੇ ਸੌ ਰੁਪਏ ਦਾ, ਓਪਨ ਚੈਲੰਜ, ਕਿਸੇ ਨੇ ਨਹੀਂ ਦੇਣਾ। ਹਾਂ,
ਛੇ ਸੌ ਦੇ ਪੰਜਾਹ ਰੁਪਏ ਭਾਜੀ। ਆਹ ਲਓ ਜੀ, ਆਹ ਦੇਖੋ ਨਜ਼ਾਰੇ ਦਾ ਸੌਦੇ, ਵੱਡੇ ਫਾਇਦੇ, ਛੇ ਸੌ ਦੇ ਪੰਜਾਹ ਰੁਪਏ ਜੀ। ਆਹ ਲਓ,
ਸੋ ਹਰ ਤਰ੍ਹਾਂ ਦੇ ਰੰਗ, ਲਾਈਟ ਡਾਰਕ, ਜਿਹੜੇ ਮਰਜ਼ੀ ਲੈ ਜਾਓ।
ਆਹ ਲਓ ਜੀ, ਪੰਜ ਪੰਜ ਸੌ ਰੁਪਏ ਬਲੈਕ ਸੂਟ ਦੀ ਬਿਊਟੀ ਆ ਗਈ ਹੈ, ਸੈਲੀਬ੍ਰਿਟੀ ਪੰਜ ਪੰਜ ਸੌ ਰੁਪਏ। ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ, ਪੰਜ ਪੰਜ ਸੌ ਰੁਪਏ ਭਾਜੀ, ਵੱਡੇ ਫਾਇਦੇ। ਇੱਕ ਹਫਤਾ ਭਾਜੀ ਫੁੱਲ ਸੇਲ, ਫੁੱਲ ਧਮਾਕਾ ਜੀ।
ਯਾਰ ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਇਦਾਂ ਹੀ।
ਭਾਜੀ ਅੱਜ ਐਤਵਾਰ ਆ, ਅਗਲੇ ਐਤਵਾਰ ਤੱਕ ਇਦਾਂ ਹੀ ਭਾਜੀ।
ਹਾਂਜੀ
ਇਦਾਂ ਦੇ ਹੈਵੀ ਸੂਟ ਹੈਂਡ ਵਰਕ ਨਾਲ ਲੱਦੇ ਹੋਏ।
ਹਾਂਜੀ।
ਆ ਪੀਸ ਦੇਖ ਲਓ, ਸੱਤ ਸੌ ਰੁਪਏ ਦਾ ਦਾਂਗੇ, ਪੂਰਾ ਚੈਲੰਜ ਆ ਰੇਟ ਦਾ।
ਹੂੰ ਰੰਗ ਇਹਦੇ ਵਿੱਚ ਆ, ਬਲੈਕ ਲੈਣਾ ਬਲੈਕ ਲੈ ਲਓ, ਹਰ ਤਰ੍ਹਾਂ ਦੇ ਰੰਗ ਮਿਲ ਜਾਣੇ ਆ ਸੱਤ ਸੱਤ ਸੌ ਰੁਪਏ ਦੇ ਵਿੱਚ।
ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਬਾਬੇ ਰੇਡੀ ਜਲੰਧਰ ਬੱਸ ਅੱਡੇ ਸਾਹਮਣੇ ਆ ਜਾਓ। ਫਿਰ ਮਿਲਦੇ ਆ ਅਗਲੀ ਵੀਡੀਓ 'ਚ।
ਸਵੇਰ ਦਾ ਟਾਈਮ ਆ, ਇਧਰੋਂ ਇੱਧਰ ਤੱਕ ਦਿਖਾ ਦਿਓ, ਬਹੁਤ ਵੱਡਾ ਰਸ਼, ਲੋਕ ਆਪਣਾ ਫਾਇਦਾ ਲੈ ਗਏ ਆ, ਤੁਸੀਂ ਪਿੱਛੇ ਨਾ ਰਹਿ ਜਾਓ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਦਾ
ਸਭ ਤੋਂ ਵੱਡੀ ਗੱਲ, ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ ਜੀ, ਵੱਡੀ ਆਫਰ ਲੱਗੀ ਵੀ ਹੈ। ਹੈਵੀ ਤੋਂ ਹੈਵੀ ਸੂਟ ਭਾਜੀ ਜਿਹੜਾ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ, ਆਪਣੇ ਕੋਲ ਪੰਦਰਾਂ ਸੌ ਦੀ ਸੇਲ ਲੱਗ ਗਈ। ਜਲਦੀ ਆ ਜਾਓ, ਟਾਈਮ ਕੱਢ ਕੇ ਆਣਾ, ਰਸ਼ ਬਹੁਤ ਹੁੰਦਾ ਆ। ਵੱਡਾ ਫਾਇਦਾ ਦਾਂਗੇ, ਇੱਕ ਚੀਜ਼ ਲੈਣਾ ਹੋਵੇ ਦਸ ਲੈ ਕੇ ਜਾਓਗੇ, ਬਹੁਤ ਬੈਨੀਫਿਟ ਦੇ ਨਾਲ।
ਨੰਬਰ ਸਕਰੀਨ ਤੇ ਆ, ਕੋਈ ਵੀ ਜਾਣਕਾਰੀ ਨਹੀਂ ਇੱਥੇ ਫੋਨ ਤੁਸੀਂ ਕਰ ਲਿਓ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv Jalandhar.